bikram singh majithia ਦੇ ਪਰਿਵਾਰਕ ਜੀਆਂ ਨੂੰ ਹੁਣ ਸਮਨ ਕੀਤੇ ਜਾ ਰਹੇ ਹੈ। ਅੱਜ ਵੀ ਇੱਕ ਪੇਸ਼ੀ ਸੀ, ਉਸ ਦੇ ਵਿੱਚ bikram singh majithia ਦੇ ਸਾਲਾ ਸਾਹਿਬ ਯਾਨੀ ਕਿ ਗਨੀਵ ਕੌਰ ਮਜੀਠੀਆ ਦੇ ਭਾਈ ਸਾਹਿਬ ਗਜਪਤ ਸਿੰਘ ਗਰੇਵਾਲ ਨੂੰ ਸਮਨ ਕੀਤਾ ਗਿਆ। ਇਹ ਦੂਸਰਾ ਸਮਨ ਸੀ। ਇਸ ਤੋਂ ਪਹਿਲਾਂ ਗਜਪਤ ਸਿੰਘ ਗਰੇਵਾਲ ਪੇਸ਼ ਨਹੀਂ ਹੁੰਦੇ ਤੇ ਹੁਣ ਦੁਬਾਰਾ ਉਹਨਾਂ ਨੂੰ ਸਮਨ ਜਾਰੀ ਕੀਤਾ ਗਿਆ ਸੀ। ਅੱਜ ਤੱਕ ਜਦ ਤੱਕ ਇਹ ਇੰਟਰਵਿਊ ਦੇ ਵਿੱਚ ਬੋਲਿਆ ਜਾ ਰਿਹਾ, ਉਦੋਂ ਤੱਕ ਗਜਪਤ ਸਿੰਘ ਗਰੇਵਾਲ ਦੇ ਪੇਸ਼ ਹੋਣ ਬਾਰੇ ਕੋਈ ਖਬਰ ਨਹੀਂ ਆਈ। ਹੋ ਸਕਦਾ ਕਿ ਇਸ ਤੋਂ ਬਾਅਦ ਆ ਜਾਵੇ, ਪਰ ਆਖਿਰਕਾਰ bikram singh majithia ਦੇ ਸਾਲੇ ਸਾਹਿਬ ਦਾ ਉਹਨਾਂ ਦੇ ਨਾਲ ਕੀ ਲਿੰਕ ਹੈ? ਵਿਜੀਲੈਂਸ ਦੀ ਨਿਗਾਹ ਗਜਪਤ ਸਿੰਘ ਗਰੇਵਾਲ ਵੱਲ ਕਿਉਂ ਆ ਗਈ ਹੈ? ਕੌਣ ਹੈ ਗਜਪਤ ਸਿੰਘ ਗਰੇਵਾਲ? ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਗਜਪਤ ਸਿੰਘ ਗਰੇਵਾਲ ਅਚਾਨਕ ਸੁਰਖੀਆਂ 'ਚ ਆ ਗਏ। ਕੌਣ ਹੈ ਗਜਪਤ ਸਿੰਘ ਗਰੇਵਾਲ ਔਰ bikram singh majithia ਮੈਟਰ ਦੇ ਵਿੱਚ ਕਿਵੇਂ ਉਹ ਲੋੜੀਂਦੇ ਨੇ?
ਦੇਖੋ, bikram singh majithia ਦੀਆਂ ਕਾਫੀ ਜਿਹੜੀਆਂ ਕੰਪਨੀਆਂ ਪਹਿਲਾਂ ਚੱਲਦੀਆਂ ਸਨ, ਲੇਕਿਨ ਜਦੋਂ ਤੁਸੀਂ ਕਿਸੇ ਵਿਭਾਗ 'ਚ ਮੰਤਰੀ ਬਣਦੇ ਹੋ ਤੇ ਫਿਰ ਤੁਹਾਨੂੰ ਜਿਹੜਾ ਕੰਪਨੀਆਂ ਦੀ ਡਾਇਰੈਕਟਰਸ਼ਿਪ ਤੋਂ, ਕੰਪਨੀਆਂ ਦੀਆਂ ਬਾਕੀ ਚੀਜ਼ਾਂ ਤੋਂ ਅਸਤੀਫੇ ਦੇ ਕੇ ਸਾਈਡ 'ਤੇ ਹਟਣਾ ਪੈਂਦਾ ਔਰ ਕਿਉਂਕਿ ਕਨਫਲਿਕਟ ਹੋ ਜਾਂਦਾ ਔਰ ਬਾਰ-ਬਾਰ ਵਿਪੱਖੀ ਦਲ ਜਿਹੜੇ ਆ, ਵਿਪੱਖ ਦੇ ਦਲ, ਉਹ ਗੱਲਾਂ ਜ਼ੋਰ ਸ਼ੋਰ ਨਾਲ ਚੱਕਦੇ ਆ ਕਿ ਇਹਨਾਂ ਦੇ ਆਪਣੇ ਇੰਟਰਸਟ ਹੈਗੇ, ਇਹਨਾਂ ਦੀਆਂ ਆਪਣੀਆਂ ਕੰਪਨੀਆਂ ਹੈਗੀਆਂ, ਇਹਨਾਂ ਦੇ ਆਪਣੇ ਮੁਨਾਫੇ ਜਾਣੇ। ਲੇਕਿਨ ਜਿਵੇਂ ਬਾਅਦ ਦੇ ਵਿੱਚ bikram majithia 'ਤੇ ਵੀ ਜਦੋਂ ਇਹ ਗੱਲਾਂ ਗੁੱਲਾਂ ਉੱਠੀਆਂ ਤੇ ਉਹਨਾਂ ਨੇ ਆਪਣੀ ਸਮਾਇਰਾ ਇੰਡਸਟਰੀ ਤੇ ਹੋਰਾਂ ਤੋਂ ਆਪਣੇ ਅਸਤੀਫੇ ਸਾਰੇ ਬਾਹਰ ਕੱਢ ਲਏ। ਲੇਕਿਨ ਸ਼ੇਅਰ ਹੋਲਡਰ ਤੁਸੀਂ ਰਹਿ ਸਕਦੇ ਹੋ, ਕੰਪਨੀ ਦੇ ਸ਼ੇਅਰ ਖਰੀਦ ਸਕਦੇ ਹੋ। ਉਹ ਜਿਹੜੇ ਸ਼ੇਅਰ ਹੈ ਉਹ bikram majithia ਨੇ ਆਪਣੇ ਕੋਲ ਕਾਫੀ ਰੱਖੇ ਹੋਏ ਸਨ। ਜਿਹੜੀ ਇੰਪੋਰਟੈਂਟ ਗੱਲ ਹੈ ਗਜਪਤ ਰਾਏ ਗਜਪਤ ਸਿੰਘ ਗਰੇਵਾਲ ਦੀ, ਤੁਹਾਨੂੰ ਯਾਦ ਹੋਏਗਾ ਰਣਜੀਤ ਸਿੰਘ ਗਿੱਲ ਵਾਲਾ ਕੇਸ ਜਿਹੜਾ ਗਿਲਕੋ ਵਾਲੇ ਸਨ, ਉਹਨਾਂ ਦੇ ਖਾਤਿਆਂ 'ਚੋਂ ਕਰੋੜਾਂ ਰੁਪਈਏ ਜਿਹੜੇ ਆ ਇਸ ਕੰਪਨੀ ਨੂੰ ਟਰਾਂਸਫਰ ਕੀਤੇ ਗਏ ਤੇ ਜਿਹੜੇ ਕਦੀ ਵਾਪਸ ਨਹੀਂ ਲਿੱਤੇ ਗਏ। ਔਰ ਹਾਲਾਂਕਿ ਇਹ ਕਿਹਾ ਜਾ ਰਿਹਾ ਸੀ ਕਿ ਇਹ ਪੈਸਾ ਸਿਰਫ ਤੇ ਸਿਰਫ ਇੱਕ ਉਧਾਰ ਦਿੱਤਾ ਗਿਆ, ਦਸਤੀ ਦਿੱਤਾ ਗਿਆ, ਔਰ ਲੇਕਿਨ ਗੱਲ ਇਹ ਹੈ ਕਿ ਉਹਦਾ ਕੋਈ ਵਿਆਜ ਵਾਪਸ ਨਹੀਂ ਕੀਤਾ ਗਿਆ। ਉਹਦੇ ਪੈਸੇ ਜਿਹੜੇ ਆ ਖਾਤੇ ਤੋਂ ਖਾਤੇ ਟਰਾਂਸਫਰ ਕੀਤੇ ਗਏ ਤੇ ਉਹ ਜਿਹੜੀਆਂ ਕੰਪਨੀਆਂ ਸੀਗੀਆਂ, ਉਹ ਕੰਪਨੀਆਂ ਦੇ ਵਿੱਚ ਗਜਪਤ ਸਿੰਘ ਗਰੇਵਾਲ ਜਿਹੜੇ ਆ ਉਹਨਾਂ ਦੇ ਨਾਮ ਦੇ ਉੱਤੇ ਸੀਗੀਆਂ। ਸੋ ਇਸ ਕਰਕੇ ਕਿਤੇ ਨਾ ਕਿਤੇ ਵਿਜੀਲੈਂਸ ਇਸ ਚੀਜ਼ ਨੂੰ ਕਨੈਕਟ ਕੜੀ ਨੂੰ ਜੋੜ ਰਹੀ ਹੈ। bikram majithia ਦੇ ਜਦੋਂ ਮੰਤਰੀ ਸਨ bikram majithia ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਉਸ ਦੌਰਾਨ ਇਹਨਾਂ ਦੇ ਜਿਹੜੇ ਰਿਸ਼ਤੇਦਾਰਾਂ ਦੀਆਂ ਕੰਪਨੀਆਂ ਉਹ ਪ੍ਰਫੁੱਲਤ ਹੋਈਆਂ, ਉਹਨਾਂ 'ਚ ਕਰੋੜਾਂ ਦਾ ਕਾਰੋਬਾਰ ਹੋਇਆ। ਔਰ ਜੇ ਇੱਕ ਗਿਲਕੋ ਵਰਗੇ ਉਹਨਾਂ ਨੂੰ ਕਰੋੜਾਂ ਰੁਪਈਏ ਜਿਹੜੇ ਆ ਦੇ ਰਹੇ ਨੇ ਤੇ ਵਾਪਸ ਨਹੀਂ ਲੈ ਰਹੇ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਉਸ ਕੰਪਨੀਆਂ ਨੂੰ ਇਹ ਜਿਹੜੀ ਹੈ ਦੋ ਨੰਬਰ ਦੀ ਰਾਸ਼ੀ ਜਿਹੜੀ ਹੈ ਇੱਕ ਨੰਬਰ 'ਚ ਬਣਾ ਕੇ ਦਿੱਤੀ ਗਈ, ਕਿਉਂਕਿ ਗਿਲਕੋ ਨੇ ਲੋਨ ਲਿੱਤਾ, ਲੋਨ ਲੈ ਕੇ ਉਹਨਾਂ ਨੇ ਤਿੰਨ ਕਰੋੜ ਦੇ ਕਰੀਬ ਜਿਹੜਾ, ਮੇਰਾ ਖਿਆਲ ਤਿੰਨ ਕਰੋੜ ਦੀ ਰਾਸ਼ੀ ਉਹ ਉਹਨਾਂ ਨੇ ਵਾਈਟ ਟ੍ਰਾਂਸਫਰ ਕੀਤੀ, ਬਾਕੀ ਉਹਨਾਂ ਨੇ ਆਪਣੇ ਖਾਤੇ ਚੋਂ ਕਢਾਈ, ਕਢਾ ਕੇ ਇਸਤੇਮਾਲ ਕੀਤੀ। ਉਹਨਾਂ ਨੇ ਕੰਪ ਜਿਹੜੀ ਕੰਪਨੀ ਤੋਂ ਲੋਨ ਲਿੱਤਾ, ਉਹਨਾਂ ਨੂੰ ਲੋਨ ਦੀਆਂ ਕਿਸ਼ਤਾਂ ਉਹ ਭਰ ਰਹੇ ਆ, ਲੇਕਿਨ ਇਹਨਾਂ ਨੂੰ ਦੇ ਕੇ ਉਹਦਾ ਵਿਆਜ ਗਿਲਕੋ ਵਾਲੇ ਆਪ ਭਰਨ ਅਤੇ ਇਹਨਾਂ ਨੂੰ ਪੈਸਾ ਦੇ ਕੇ ਉਹ ਇਹਦਾ ਇੰਟਰਸਟ ਵੀ ਨਾ ਵਸੂਲ ਕਰਨ, ਫਿਰ ਕਿਤੇ ਨਾ ਕਿਤੇ ਵਿਜੀਲੈਂਸ ਦੀ ਜਿਹੜੀ ਸ਼ੱਕ ਦੀ ਸੂਈ ਆ ਉਹ ਕਿਤੇ ਨਾ ਕਿਤੇ ਆ ਜਾਂਦੀ ਹੈ, ਕਿਉਂਕਿ ਇਹ ਪਰਿਵਾਰ ਦੀਆਂ ਕੰਪਨੀਆਂ ਹੈਗੀਆਂ ਅਤੇ ਇਸ ਕਰਕੇ ਇਹਦੀ ਜਾਂਚ ਜਿਹੜੀ ਹੈ ਉਹਦੇ ਵਿੱਚ ਵਿਜੀਲੈਂਸ ਨੇ ਗਿੱਲ ਨੂੰ ਵੀ ਬੁਲਾਇਆ ਹੋਇਆ। ਖੈਰ ਉਹਨਾਂ ਨੇ ਕੋਰਟ ਦਾ ਸਹਾਰਾ ਲੈ ਲਿਆ। ਵਿਜੀਲੈਂਸ ਨੇ ਜਿਹੜਾ ਇਸ ਕੇਸ ਦੇ ਵਿੱਚ ਗਜਪਤ ਸਿੰਘ ਗਰੇਵਾਲ ਨੂੰ ਵੀ ਸੰਮਣ ਕੀਤਾ। ਪਹਿਲੇ ਸੰਮਨ 'ਤੇ ਉਹ ਆਏ ਨਹੀਂ ਗੇ, ਹੁਣ ਦੂਜਾ ਅੱਜ ਉਹਨਾਂ ਨੂੰ ਬੁਲਾਇਆ ਗਿਆ, ਲੇਕਿਨ ਹਜੇ ਇੱਕ ਵਜੇ ਤੱਕ ਉਹ ਵਿਜੀਲੈਂਸ ਦੇ ਅੱਗੇ ਪੇਸ਼ ਨਹੀਂ ਹੋਏ।
ਡਾਕਟਰ ਸਾਹਿਬ, ਹੈਰਾਨੀ ਇਸੇ ਗੱਲ ਦੀ ਹੈ ਨਾ ਕਿ ਆਖਿਰਕਾਰ ਪਹਿਲਾਂ ਵੀ ਉਹਨਾਂ ਨੂੰ ਸੰਮਨ ਕੀਤਾ ਗਿਆ, ਨਹੀਂ ਆਏ, ਹੁਣ ਦੁਬਾਰਾ ਅਜੇ ਤੱਕ ਜਿਵੇਂ ਨਹੀਂ ਆਏ। ਇਹ ਜੇ ਸਭ ਕੁਝ ਕਲੀਨ ਹੈ, ਜਿਵੇਂ ਅਕਾਲੀ ਲੀਡਰ ਕਲੇਮ ਕਰਦੇ ਆ, bikram ਸਿੰਘ ਮਜੀਠੀਆ ਦੇ ਪਤਨੀ ਕਲੇਮ ਕਰਦੇ ਆ ਕਿ ਸਭ ਕੁਝ ਕਲੀਨ ਹੈ, ਤੇ ਫਿਰ ਐਵੇਂ ਇਵੇਡ ਕਿਉਂ ਕੀਤਾ ਜਾ ਰਿਹਾ ਜੀ?
ਦੇਖੋ, ਇੱਦਾਂ ਨਹੀਂ ਹੁੰਦਾ, ਕਈ ਵਾਰ ਤੁਸੀਂ ਇਹ ਨਹੀਂ ਹੁੰਦਾ ਕਿ ਸੰਮਣ ਆਏ ਤੇ ਤੁਸੀਂ ਜ਼ਰੂਰ ਜਾਣਾ। ਕਈ ਵਾਰ ਕਿਤੇ ਆਪਣੀਆਂ ਰੁਝੇਵੇਂ ਵੀ ਹੋ ਸਕਦੇ ਆ, ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਕੰਮ ਵੀ ਹੋ ਸਕਦਾ, ਕਿਤੇ ਨਾ ਕਿਤੇ ਹੋਰ ਵੀ ਪੇਸ਼ੀ ਹੋ ਸਕਦੀ ਹੈ, ਕਿਤੇ ਰਿਸ਼ਤੇਦਾਰੀ 'ਚ ਕੋਈ ਫੰਕਸ਼ਨ ਵੀ ਹੋ ਸਕਦਾ। ਇਹਨੂੰ ਆਪਾਂ ਇੱਕਦਮ ਨਹੀਂ ਇੰਨਾ ਗਲਤ ਤਰੀਕੇ ਨਾਲ ਲਿੱਤਾ ਜਾ ਸਕਦਾ ਕਿ ਵੀ ਜਾਣ ਬੁੱਝ ਕੇ ਪੇਸ਼ ਨਹੀਂ ਹੋਏ। ਮੈਨੂੰ ਲੱਗਦਾ ਕਿ ਉਹਨਾਂ ਨੂੰ ਹੁਣ ਦੂਜਾ ਸੰਮਣ ਗਿਆ, ਉਹਦੇ ਉੱਤੇ ਕਾਨੂੰਨੀ ਰਾਏ ਲੈ ਕੇ ਉਹ ਜ਼ਰੂਰ ਪੇਸ਼ ਹੋਣਗੇ। ਵਿਜੀਲੈਂਸ ਦੇ ਅੱਗੇ ਪੇਸ਼ ਹੋਣਾ ਪੈਣਾ ਵਾ। ਵਿਜੀਲੈਂਸ ਨੇ ਆਪਣਾ ਜਿਹੜਾ ਸੰਮਣ ਹੈਗਾ ਉਹਨੂੰ ਇੱਕ ਜਿਹੜਾ ਸੀ ਆਰ ਪੀ ਸੀ ਦੇ ਸੈਕਸ਼ਨ ਹੇਠਾਂ ਭੇਜਿਆ, ਉਹਦੇ ਵਿੱਚ ਆਉਣਾ ਹੀ ਪੈਣਾ ਗਜਪਤ ਸਿੰਘ ਗਰੇਵਾਲ ਨੂੰ, ਕਿਉਂਕਿ ਆ ਕੇ ਫੈਕਟ ਤਾਂ ਕਲੀਅਰ ਕਰਨੇ ਪੈਣੇ ਨਾ। ਦੇਖੋ, ਜਿਹੜਾ ਹੁਣ ਚਾਲੀ ਹਜ਼ਾਰ ਪੇਜਾਂ ਦੀ ਵਿਜੀਲੈਂਸ ਨੇ ਕੋਰਟ 'ਚ ਚਾਰਜ ਸ਼ੀਟ ਫਾਈਲ ਕੀਤੀ ਹੈ, ਉਹਦੇ 'ਚ ਹਰ ਕੜੀ ਨੂੰ ਜਿਹੜਾ ਬਰੀਕੀ ਨਾਲ ਤਹਿਕੀਕਾਤ ਵਿਜੀਲੈਂਸ ਵੱਲੋਂ ਕੀਤਾ ਜਾ ਰਿਹਾ। ਇਹ ਨਹੀਂ ਹੈਗਾ ਡੀ ਏ ਦੇ ਕੇਸ ਦੇ ਵਿੱਚ ਜਿਹੜੀ ਚਾਲੀ ਹਜ਼ਾਰ ਪੇਜਾਂ ਦੀ ਪੇਸ਼ ਹੋਈ ਹੈ ਚਾਰਜ ਸ਼ੀਟ, ਉਹਦੇ ਵਿੱਚ ਬਹੁਤ ਕੁਛ ਜਿਹੜੀਆਂ ਤਫਤੀਸ਼ ਦੇ ਵਿੱਚ ਚੀਜ਼ਾਂ ਚੱਲ ਰਹੀਆਂ। ਖੰਨੇ ਦਾ ਇੱਕ ਜਸਮੀਤ ਸਿੰਘ ਹੈਗਾ, ਉਹਦੇ ਬਾਰੇ ਵੀ ਜਾਂਚ ਚੱਲ ਰਹੀ ਹੈ। ਉਹਦੇ ਉਹਦਾ ਮੋਬਾਈਲ ਅਤੇ ਉਹਦਾ ਸਿੰਮ ਉਹਦੇ ਨਾਂ 'ਤੇ bikram majithia ਦੇ ਕੋਲੋਂ ਘਰੋਂ ਮਿਲਿਆ, ਉਹ ਕਿਉਂ ਉੱਥੇ ਗਿਆ, ਖੰਨੇ ਦੇ ਬੰਦੇ ਦਾ ਕੀ ਲਿੰਕ ਸੀ, ਹੁਣ ਜਸਮੀਤ ਸਿੰਘ ਕੈਨੇਡਾ ਚਲਾ ਗਿਆ। ਉਹ ਸਾਰੀਆਂ ਵਿਜੀਲੈਂਸ ਪਿੰਨ ਦੇ ਨਾਲ ਪਿੰਨ ਜੋੜ ਰਹੀ ਆ। ਇਸ ਕਰਕੇ ਬੁਲਾਉਣਾ ਵਿਜੀਲੈਂਸ ਦਾ ਕੰਮ ਹੁੰਦਾ, ਪੇਸ਼ ਹੋਣਾ ਜਾਂ ਉਹਦੇ ਵਿੱਚ ਹੋ ਸਕਦਾ ਵਕੀਲਾਂ ਤੋਂ ਰਾਏ ਲੈਣੀ ਹੋਵੇ, ਕੁਛ ਆਪਣੇ ਡਾਕੂਮੈਂਟ ਇਕੱਠੇ ਕਰਨੇ ਹੋਣ ਗਜਪਤ ਸਿੰਘ ਗਰੇਵਾਲ ਨੇ, ਕੁਛ ਕਾਰਪੋਰੇਟ ਦੇ ਡਾਕੂਮੈਂਟਸ ਇਕੱਠੇ ਕਰਨੇ ਹੋਣ, ਉਹ ਸਾਰੇ ਲੈ ਕੇ ਪੇਸ਼ ਹੋਵੇਗਾ ਵਿਜੀਲੈਂਸ ਕੋਲ। ਤੱਥਾਂ ਦੇ ਆਧਾਰ 'ਤੇ ਗੱਲ ਹੋਏਗੀ ਉੱਥੇ, ਗੱਲ ਤਾਂ ਇੱਦਾਂ ਨਹੀਂ ਹੋਣੀ, ਜਿਹੜੇ ਤੱਥ ਹੈ ਉਹ ਅੱਗੇ ਰੱਖੇ ਜਾਣਗੇ ਨਾ।
ਡਾਕਟਰ ਸਾਹਿਬ, ਨਾਲ ਨਾਲ ਮੈਨੂੰ ਲੱਗਦਾ ਕਿ ਕਾਰਵਾਈ ਹੋਰ ਤੇਜ਼ ਹੋ ਗਈ ਹੈ, ਕਿਉਂਕਿ ਬੀ ਐਨ ਐਸ ਐਸ ਦੀ ਧਾਰਾ ਇੱਕ ਸੌ ਉਨਾਸੀ ਵੀ ਜੋੜ ਦਿੱਤੀ ਗਈ ਹੈ ਕਈ ਰਿਪੋਰਟਸ ਦੇ ਮੁਤਾਬਕ, ਤੇ ਉਸ ਆਧਾਰ ਦੇ ਉੱਤੇ ਜੇ ਨਹੀਂ ਪੇਸ਼ ਹੁੰਦੇ ਫਿਰ ਤਾਂ ਕਾਰਵਾਈ ਹੋ ਸਕਦੀ ਹੈ ਜੀ।
ਨਹੀਂ, ਦੇਖੋ, ਸਰਕਾਰ ਦੇ ਕਿਸੇ ਇਨਵੈਸਟੀਗੇਸ਼ਨ 'ਚ ਜੇ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਪੇਸ਼ ਹੋਣਾ ਬਹੁਤ ਲਾਜ਼ਮੀ ਹੁੰਦਾ। ਇਹ ਨਹੀਂ ਹੁੰਦਾ ਕਿ ਸੰਮਣ ਕੀਤਾ ਤੇ ਤੁਸੀਂ ਉਹਨੂੰ ਦਰਕਿਨਾਰ ਕਰ ਦਿਓ, ਤੁਹਾਨੂੰ ਪੇਸ਼ ਹੋਣਾ ਲਾਜ਼ਮੀ ਹੈ। ਇਹ ਹੈ ਦੇਰ ਹੋ ਸਕਦੀ ਹੈ, ਸਵੇਰ ਹੋ ਸਕਦੀ ਹੈ, ਦੋ ਵਾਰ ਆ ਸਕਦੇ ਹੋ, ਤਿੰਨ ਵਾਰ ਸੰਮਨ 'ਤੇ ਆ ਸਕਦੇ ਹੋ, ਚੌਥੇ ਸੰਮਨ 'ਤੇ ਆ ਸਕਦੇ ਹੋ।
ਇਹ ਸੈਕਸ਼ਨਸ ਦੇ ਵਿੱਚ ਆਉਣਾ ਹੀ ਪੈਣਾ, ਬੀ ਐਨ ਐਸ ਇੱਕ ਸੌ ਉਨਾਸੀ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣਾ ਹੀ ਪੈਣਾ, ਆਪਣੇ ਤੱਥ ਦੱਸਣੇ ਪੈਣੇ ਆ, ਕਿਉਂਕਿ ਤੁਸੀਂ ਕਿਸੇ ਇਨਵੈਸਟੀਗੇਸ਼ਨ ਏਜੰਸੀ ਦੀ ਜਾਂਚ ਨਹੀਂ ਰੋਕ ਸਕਦੀ ਤੇ ਉਹ ਤਹਿਕੀਕਾਤ ਕਰ ਰਹੀ ਹੈ ਵਿਜੀਲੈਂਸ, ਤੇ ਜਾਂਚ ਜੇ ਰੁਕੇਗੀ ਤੇ ਫਿਰ ਸਮੱਸਿਆ ਆਏਗੀ ਵਿਜੀਲੈਂਸ ਦਾ। ਅੱਗੋਂ ਵੀ ਉਹਦਾ ਸਪਲੀਮੈਂਟਰੀ ਚਲਾਨ ਵੀ ਦੇਣਾ, ਉਹਨਾਂ ਨੇ ਲਿਖ ਕੇ ਦਿੱਤਾ ਕਿ ਇਹਦੀ ਹਜੇ ਤਫਤੀਸ਼ ਜਾਰੀ ਹੈ, ਕੁਛ ਹੋਰ ਬੰਦਿਆਂ ਦੇ ਖਿਲਾਫ ਵੀ ਚਲਾਨ ਦਿੱਤੇ ਜਾ ਸਕਦੇ ਆ। ਇਸ ਕਰਕੇ ਵਿਜੀਲੈਂਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹਨੂੰ ਬ੍ਰੇਕ ਨਹੀਂ ਲੱਗ ਸਕਦੀ। ਬੜੇ ਕਾਬਲ ਅਫਸਰ ਲੱਗੇ ਹੋਏ ਨੇ ਔਰ ਗਜਪਤ ਸਿੰਘ ਗਰੇਵਾਲ ਨੂੰ ਬੁਲਾਇਆ ਗਿਆ, ਆ ਕੇ ਆਪਣੇ ਤੱਥਾਂ ਦੇ ਆਧਾਰ 'ਤੇ ਗੱਲ ਕਰਨਗੇ ਵੀ ਪੈਸੇ ਦੀ ਕੰਪਨੀਆਂ ਜਿਹੜੀਆਂ ਹੁਣ ਉਹ ਕਹਿੰਦੇ ਪਏ ਨੇ ਸੱਤ ਸੌ ਕਰੋੜ ਰੁਪਈਆ ਜਿਹੜਾ ਵਾ ਵਿਜੀਲੈਂਸ ਕਲੇਮ ਕਰ ਰਹੀ ਹੈ, ਜਿਹੜਾ ਚਾਰ ਚਾਲੀ ਹਜ਼ਾਰ ਪੇਜਾਂ ਦੀ ਚਾਰਜ ਸ਼ੀਟ ਹੈ, ਔਰ ਉਹਦੇ ਵਿੱਚ ਕੰਪਨੀਆਂ ਜਿਹੜੀਆਂ ਇੰਨਾ ਪੈਸਾ ਕਿੱਥੋਂ ਆਇਆ, ਉਹਨਾਂ ਦੀਆਂ ਟਰਾਂਜ਼ੈਕਸ਼ਨਾਂ ਉਹ ਸਾਰੀਆਂ ਕੁਝ ਖੰਗਾਲੀਆਂ ਵਿਜੀਲੈਂਸ ਨੇ, ਤੇ ਇਸੇ ਕਰਕੇ ਉਹਨਾਂ ਨੂੰ ਬੁਲਾਇਆ ਵੀ ਦੱਸੋ ਇਹ ਪੈਸਾ ਆਇਆ, ਇਹ ਤੁਸੀਂ ਪੈਸਾ ਇੱਥੇ ਦਿੱਤਾ, ਇਹ ਕਿਉਂ ਦਿੱਤਾ, ਇੱਥੋਂ ਕਿਉਂ ਆਇਆ, ਉਹ ਸਾਰੀਆਂ ਚੀਜ਼ਾਂ ਦੇ ਜਵਾਬ ਦੇਣੇ ਪੈਣਗੇ।
ਡਾਕਟਰ ਸਾਹਿਬ, ਵਾਰ-ਵਾਰ ਇਹ ਸੁਰਖੀਆਂ ਚੱਲ ਰਹੀਆਂ ਕਿ ਗਜਪਤ ਸਿੰਘ ਗਰੇਵਾਲ ਦੀ ਪੇਸ਼ੀ ਤੋਂ ਬਾਅਦ bikram singh majithia ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਆਪਾਂ ਇਸ ਸਿਨੈਰੀਓ ਦੀ ਇੰਟੈਂਸਿਟੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਕੀ ਕੁਝ ਹੋਊਗਾ?
ਕੇਸ ਤਾਂ ਉਹੀ ਰਹਿਣਾ, ਸੈਕਸ਼ਨਸ ਤਾਂ ਉਹੀ ਰਹਿਣੇ ਆ, ਕੇਸ ਔਰ ਸੈਕਸ਼ਨਸ ਦੇ ਵਿੱਚ ਕੋਈ ਫਰਕ ਨਹੀਂ ਪੈਣਾ, ਕੇਸ ਵੀ ਉਹੀ ਰਹਿਣਾ, ਸੈਕਸ਼ਨ ਵੀ ਉਹੀ ਰਹਿਣੇ ਆ। ਤਹਿਕੀਕਾਤ ਜਿਹੜੀ ਆ ਉਹ ਚੱਲ ਪਈ ਹੋਈ ਹੈ। bikram majithia ਦੇ ਸੈਕਸ਼ਨ ਨਹੀਂ ਬਦਲ ਜਾਣੇ ਇਹਦੇ ਨਾਲ, ਸਿਰਫ ਤੇ ਸਿਰਫ ਇਹ ਹੈ ਉਹਦੇ ਪਰਿਵਾਰਕ ਜਿਹੜੇ ਮੈਂਬਰ ਨੇ ਉਹਨਾਂ ਦੇ ਉੱਤੇ ਸ਼ਿਕੰਜਾ ਆ ਜਾਏਗਾ। ਗਜਪਤ ਸਿੰਘ ਗਰੇਵਾਲ ਕੰਪਨੀਆਂ ਦੇ ਵਿੱਚ ਕੰਮ ਕਰਦੇ ਰਹੇ ਨੇ, ਉਹਨਾਂ ਦੇ ਅਹੁਦੇਦਾਰ ਰਹੇ ਨੇ, ਉਹਨਾਂ ਕੋਲ ਪੁੱਛਿਆ ਜਾਏਗਾ ਬਈ ਦੱਸੋ ਇਹ ਪੈ ਉਹ ਵਿਜੀਲੈਂਸ ਦੇ ਜਾਂਚ ਦੇ ਦਾਇਰੇ 'ਚ ਉਹਨਾਂ ਲਈ ਔਖਾ ਹੋ ਜਾਏਗਾ। ਹੁਣ ਜਿਵੇਂ ਵਿਜੀਲੈਂਸ ਨੇ ਉਸ ਕੇਸ ਦੀ ਵੀ ਤਹਿਕੀਕਾਤ ਸ਼ੁਰੂ ਕਰ ਦਿੱਤੀ ਹੈ ਕਿ ਜਿਹੜੀ ਮਜੀਠੇ ਦੀ ਉੱਥੇ ਤਹਿਸੀਲ ਦੇ ਵਿੱਚੋਂ ਵੀ ਗਨੀਵ ਕੌਰ ਮਜੀਠੀਆ ਦੀ ਰਜਿਸਟਰੀ ਗਾਇਬ ਹੋਈ ਹੈ, ਠੀਕ ਹੈ ਨਾ, ਉਹ ਰਜਿਸਟਰੀ ਕਿੱਦਾਂ ਗਾਇਬ ਹੋ ਗਈ? ਸਰਕਾਰੀ ਡਾਕੂਮੈਂਟ, ਇੱਕ ਰੈਵਨਿਊ ਮਿਨਿਸਟਰ ਦੀ ਧਰਮ ਪਤਨੀ ਦਾ ਸਰਕਾਰੀ ਕਾਗਜ਼ ਰੈਵਨਿਊ ਦੇ ਡਿਪਾਰਟਮੈਂਟ 'ਚੋਂ ਹੀ ਗਾਇਬ ਹੋ ਜੇ ਤੇ ਉਹ ਵੀ ਖਲਦਾ ਪਿਆ ਵਾ, ਵਿਜੀਲੈਂਸ ਦੀਆਂ ਅੱਖਾਂ 'ਚ ਰੜਕਦਾ ਪਿਆ।
ਵੀਹ ਸੌ ਇੱਕੀ ਵਾਲੀ ਐਫ ਆਈ ਆਰ।
ਹਾਂ, ਵੀਹ ਸੌ ਇੱਕੀ ਵਾਲੀ ਜਿਹੜੀ ਐਸ ਟੀ ਐਫ ਨੇ ਕਰਾਈ ਸੀ, ਔਰ ਉਹਦੇ 'ਚੋਂ ਤਹਿਕੀਕਾਤ ਕਰਨਗੇ ਵੀ ਇਹ ਡਾਕੂਮੈਂਟਸ ਵਿੱਚ ਕੀ ਇਹੋ ਜਿਹਾ ਸੀਗਾ ਕਿ ਓਰੀਜਨਲ ਰਜਿਸਟਰੀ ਗਾਇਬ ਕੀਤੀ ਗਈ। ਜਿਵੇਂ ਅੱਗੇ ਨਸ਼ਰ ਹੋਇਆ, ਬਿੱਟੂ ਔਲਖ ਨੇ ਵੀ ਕਿਹਾ ਕਿ ਇਹ ਜ਼ਮੀਨ ਉਹ ਜ਼ਮੀਨ ਦੀ ਟਰਾਂਸਫਰ ਸੀ, ਉਹ 'ਚ ਗਵਾਹੀ ਸੀ ਮੇਰੀ, ਮੇਰੇ ਚਾਚੇ ਪਾਲ ਸਿੰਘ ਹੋਰਾਂ ਨੇ ਜ਼ਮੀਨ ਜਿਹੜੀ ਆ bikram majithia ਨੂੰ ਦਿੱਤੀ ਸੀ। ਹਾਲਾਂਕਿ ਉਹ ਕੋ ਕਹਿ ਰਹੇ ਨੇ ਕਿ ਅਸੀਂ ਸੇਲ ਕੀਤੀ ਸੀ, ਲੇਕਿਨ ਫਿਰ ਜੇ ਸੇਲ ਹੋਈ ਹੈ, ਜੈਨੂਅਨ ਸੇਲ ਹੋਈ ਹੈ, ਬਿੱਟੂ ਔਲਖ ਦੀ ਉਹ 'ਚ ਗਵਾਹੀ ਹੈ। ਇਸ ਕਰਕੇ ਬਿੱਟੂ ਔਲਖ ਨਾਲ ਨਾਮ ਜੁੜਦਾ bikram majithia. ਇਹ ਚੀਜ਼ਾਂ 'ਤੇ ਵਿਜੀਲੈਂਸ ਤਹਿਕੀਕਾਤ ਕਰ ਰਹੀ ਹੈ। ਇਸ ਕਰਕੇ ਕੜੀ ਵਾਈਜ਼ ਕੜੀ ਜਿਹੜੀ ਆ ਉਹ ਜੋੜੀ ਜਾਂਦੀ ਪਈ ਹੈ। ਚਾਲੀ ਹਜ਼ਾਰ ਪੇਜਾਂ ਦੀ ਚਾਰਜ ਸ਼ੀਟ ਦੇ ਉੱਤੇ ਕੰਮ ਕਰਨਾ ਸੌਖਾ ਨਹੀਂ ਹੁੰਦਾ, ਇੱਕ ਇੱਕ ਬਰੀਕ ਵਾਲ ਜਿੰਨੀ ਕੱਲ੍ਹ ਨੂੰ, ਕਿਉਂਕਿ ਇਹ ਜਿਹੜੇ ਲੀਡਰ ਨੇ ਇਹ ਪੋਲੀਟੀਕਲ ਲੋਕ ਹੁੰਦੇ ਨੇ, ਹਾਈ ਕੋਰਟ ਸੁਪਰੀਮ ਕੋਰਟ ਤੱਕ ਜਾਂਦੇ ਨੇ, ਪੈਸਾ ਬਹੁਤ ਹੁੰਦਾ, ਵਕੀਲ ਪੰਜ ਲੱਖ ਵਾਲਾ ਵੀ ਲੈ ਸਕਦੇ ਹੋ, ਰੋਜ਼ ਦਾ ਦਸ ਲੱਖ ਵਾਲਾ ਵੀ ਲੈ ਸਕਦੇ ਹੋ। ਉਹ ਜਦੋਂ ਉੱਥੇ ਜਾ ਕੇ ਆ, ਉੱਥੇ ਤਾਂ ਲਾ ਪੁਆਇੰਟ ਦੀ ਗੱਲ ਹੋਣੀ, ਤੱਥਾਂ ਦੇ ਆਧਾਰ 'ਤੇ ਗੱਲ ਹੋਣੀ ਹੈ। ਕਾਗਜ਼ਾਂ ਨੇ ਬੋਲਣਾ ਅਤੇ ਜਾਂਚ ਰਿਪੋਰਟ ਨੇ ਬੋਲਣਾ। ਇਹ ਸਾਰੇ ਕੇਸ ਜਿਹੜੇ ਆ ਉੱਤਰੀਆਂ ਕੋਰਟਾਂ ਤੱਕ ਜਾਣੇ ਆ। ਇਸ ਕਰਕੇ ਵਿਜੀਲੈਂਸ ਵੀ ਚਾਹੁੰਦੀ ਹੈ ਕਿ ਆਪਾਂ ਕੜੀ ਨਾਲ ਕੜੀ ਜੋੜ ਕੇ ਮਜ਼ਬੂਤ ਆਧਾਰ ਬਣਾਈਏ, ਉਹ ਚੀਜ਼ਾਂ ਲੈ ਕੇ ਆਈਏ ਸਾਹਮਣੇ ਜਿਹੜੀਆਂ ਵਾਕਈ ਫੈਕਟਫੁਲ ਹੋਣ ਅਤੇ ਲਾ ਪੁਆਇੰਟ 'ਤੇ ਹੋਣ। ਕੱਲ੍ਹ ਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਜਾ ਕੇ ਸਾਨੂੰ ਜਿਹੜੀ ਆ ਉੱਥੇ ਖਤਾ ਨਾ ਖਾਣੀ ਪਵੇ।
ਡਾਕਟਰ ਸਾਹਿਬ, ਮਜੀਠੇ ਪਰਿਵਾਰ ਦੀ ਗੱਲ ਕਰ ਰਹੇ ਹਾਂ ਤੇ ਗਨੀਵ ਕੌਰ ਮਜੀਠੀਆ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਉਹਨਾਂ ਨੂੰ ਵੀ ਸੁਣਨ ਨੂੰ ਆਇਆ ਸੀ, ਸਮਨ ਕੀਤੇ ਗਏ ਸੀਗੇ, ਉਹ ਕਿੱਥੇ ਤੱਕ ਪਹੁੰਚੀ ਪ੍ਰਕਿਰਿਆ ਜੀ?
ਨਹੀਂ, ਹਜੇ ਨਹੀਂ, ਹਜੇ ਮੈਨੂੰ ਲੱਗਦਾ ਗਜਪਤ ਸਿੰਘ ਗਰੇਵਾਲ 'ਤੇ ਹੀ ਹੈ, ਹਜੇ ਉਹਨਾਂ ਦਾ ਪੈਂਡਿੰਗ ਕੀਤਾ ਹੋਇਆ। ਲੇਕਿਨ ਉਹਨਾਂ ਨੂੰ ਜੇ ਸੰਮਣ ਕੀਤੇ ਜਾਣਗੇ ਤੇ ਉਹਨਾਂ ਦੇ ਸਿਰਫ ਦੋ ਕੁ ਮਾਮਲੇ ਜਿਹੜੇ ਮੈਂ ਸਮਝਦਾ ਹੈਗੇ, ਤਿੰਨ ਮਾਮਲੇ। ਇੱਕ ਤਾਂ ਜਿਹੜੀ ਮਸ਼ੋਬਰਾ ਵਾਲੀ ਜ਼ਮੀਨ ਹੈ, ਉਹ ਵੀ ਹੁਣ ਕਲੀਅਰ ਕਰ ਦਿੱਤਾ ਵਿਜੀਲੈਂਸ ਨੇ ਕਿ ਉਹ ਜ਼ਮੀਨ ਵਾਕਈ ਘੱਟ ਸੀਗੀ, ਉੱਥੇ ਇੰਨੀ ਜ਼ਮੀਨ ਨਹੀਂ ਹੈਗੀ ਸੀ, ਹਜ਼ਾਰ ਏਕੜ ਦਾ ਰੌਲਾ ਪੈ ਗਿਆ, ਇੰਨੀ ਜ਼ਮੀਨ ਨਹੀਂ ਹੈਗੀ ਸੀ। ਦੂਜਾ ਜਿਹੜੀ ਹੋਰ ਚੀਜ਼ ਆ ਬਈ ਉਹ ਰਜਿਸਟਰੀ ਜਿਹੜੀ ਗਾਇਬ ਹੋਈ ਦੋ ਹਜ਼ਾਰ ਇੱਕੀ ਵਾਲੀ, ਉਹ ਵੀ ਗਨੀਵ ਕੌਰ ਮਜੀਠੀਆ ਦੇ ਨਾਂ 'ਤੇ ਸੀ ਜ਼ਮੀਨ। ਤੀਜਾ ਜਿਹੜਾ ਹੈਗਾ ਵਾ ਫੈਕਟਰ ਕਿ ਇੱਕ ਉੱਚ ਇੱਕ ਕੰਪਨੀ ਇਹਨਾਂ ਦੇ ਨਾਮ 'ਤੇ ਵੀ ਖੋਲ੍ਹੀ ਗਈ ਸੀ, ਉਹ ਕੰਪਨੀ ਬਾਅਦ 'ਚ ਬੰਦ ਕੀਤੀ ਗਈ, ਉਹ 'ਚ ਪੈਸਾ ਆਇਆ ਸੀ ਇਹਨਾਂ ਦੇ ਖਾਤੇ 'ਚ, ਉਹ ਕਿੱਥੋਂ ਆਇਆ ਸੀ ਪੈਸਾ, ਉਹਦੀ ਤਹਿਕੀਕਾਤ ਲਈ ਵਿਜੀਲੈਂਸ ਬੁਲਾ ਸਕਦੀ ਹੈ ਇਹਨਾਂ ਨੂੰ। ਅਦਰਵਾਈਜ਼ ਹੋਰ ਜਿਹੜੇ ਕਿਤੇ ਬਾਕੀ ਝੰਮ ਝਮੇਲੇ ਆ ਉਹਨਾਂ 'ਚ ਇਹਨਾਂ ਦਾ ਕਿਤੇ ਇੰਨਾ ਰੌਲਾ ਰੱਪਾ ਨਹੀਂ ਹੈਗਾ। ਰੌਲਾ ਰੱਪਾ ਇਹਨਾਂ ਦੀਆਂ ਕੰਪਨੀਆਂ ਦਾ ਹੀ ਆ ਜਿਹੜੀਆਂ bikram majithia ਅਤੇ ਗਜਪਤ ਸਿੰਘ ਗਰੇਵਾਲ ਦੀਆਂ ਹੈਗੀਆਂ, ਜਾਂ ਕੁਛ ਕਾਰਾਂ ਜਿਹੜੀਆਂ ਕਾਰਾਂ ਮਹਿੰਗੀਆਂ ਕਾਰਾਂ ਬਿਕਰਮ ਮਜੀਠੀਏ ਦੇ ਕਾਰਾਂ ਦੇ ਬਹੁਤ ਵਪਾਰ ਦੇ ਵਿੱਚ ਵੀ ਕਹਿੰਦੇ ਕਾਫੀ ਕਾਰਾਂ ਦਾ ਖਰੀਦ ਪਰ ਫਰੋਖਤ ਹੋਈ ਹੈ, ਮਹਿੰਗੀਆਂ ਕਾਰਾਂ ਵੀ ਸੀਗੀਆਂ। ਅਤੇ ਉਹ ਜਿਹੜੀਆਂ ਜਿਵੇਂ ਕੁਛ ਕਾਰਾਂ ਤੁਹਾਨੂੰ ਦੱਸਿਆ ਸੀ ਮਾਲਵੇ ਤੋਂ ਵੀ ਇਹਨੂੰ ਕਿਸੇ ਦੇ ਨਾਮ 'ਤੇ ਸੀਗੀਆਂ, ਉਹ ਵਿਧਾਨ ਸਭਾ 'ਚ ਵੀ ਜਾਂਦੀਆਂ ਸੀ, ਉਹਦੇ ਸਾਰੇ ਬਾਰੇ ਵਿਜੀਲੈਂਸ ਤਹਿਕੀਕਾਤ ਕਰ ਸਕਦੀ ਆ ਹਜੇ, ਕਿਉਂਕਿ ਲੰਬਾ ਪ੍ਰੋਸੈਸ ਹੈਗਾ, ਚਾਲੀ ਹਜ਼ਾਰ ਪੇਜਾਂ ਦੀ ਚਾਰਜ ਸ਼ੀਟ, ਕਈ ਨਾਮ ਹੈਗੇ ਆ, ਕਈ ਗਵਾਹੀਆਂ ਹੋਣੀਆਂ ਹਜੇ, ਇਸ ਕਰਕੇ ਬਹੁਤ ਲੰਬਾ ਇਹ ਕੇਸ ਚੱਲਣਾ।
ਡਾਕਟਰ ਸਾਹਿਬ, ਅੰਤ ਵੱਲ ਵਧਦੇ ਵਧਦੇ ਇੱਕ ਵਾਰੀ ਜ਼ਿਕਰ ਕਰਨਾ ਜ਼ਰੂਰੀ ਹੈ, ਇੰਨਾ ਕੁਝ ਹੋ ਰਿਹਾ bikram singh majithia ਨੂੰ ਲੈ ਕੇ, ਇੰਨੇ ਸਮਨ ਹੋ ਰਹੇ ਹੈ, ਅਕਾਲੀ ਲੀਡਰਸ਼ਿਪ ਅਜੇ ਵੀ ਚੁੱਪ ਹੈ। ਚਲੋ ਸੁਖਬੀਰ ਸਿੰਘ ਬਾਦਲ ਨੂੰ ਆਪਾਂ ਇੱਕ ਪਾਸੇ ਵੀ ਕਰ ਲਈਏ, ਉਹ ਲੀਡਰ ਜਿਹੜੇ ਚਫੇਰੇ ਰਹਿੰਦੇ ਸੀ bikram majithia ਦੇ, ਉਹ ਚੁੱਪ ਨੇ।
ਉਹਨਾਂ ਨੇ ਤਾਂ ਮੈਂ ਕਹਿੰਦਾ bikram majithia ਘੇਰ ਲਿਆ। ਮੈਂ ਅੱਗੇ ਅੱਜ ਨਾ ਤੁਹਾਡੇ ਵਰਗੇ ਇੱਕ ਸੱਜਣ ਮੇਰੇ ਨਾਲ ਸਵੇਰੇ ਪੱਤਰਕਾਰ ਸਾਹਿਬਾਨ ਖੜ੍ਹੇ ਸੀ ਅਤੇ ਉਹੀ ਇਸੇ ਵਿਸ਼ੇ 'ਤੇ ਗੱਲ ਚੱਲ ਰਹੀ ਸੀ। ਮੈਂ ਕਿਹਾ ਯਾਰ ਜਦੋਂ ਬਾਈ ਦੇਖੋ ਤੁਸੀਂ ਦੋ ਹਜ਼ਾਰ ਸੱਤ ਤੋਂ ਬਾਅਦ ਸਤਾਰਾਂ ਤੱਕ ਇਹਨਾਂ ਦੀ ਸਰਕਾਰ ਰਹੀ, ਸਤਾਰਾਂ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਪੰਦਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਬੜਾ ਢੋਲ ਵਜਾਇਆ ਪੰਜਾਬ 'ਚ ਕਿ ਰੇਤਾਂ, ਬਜਰੀ, ਮਿੰਟਾ, ਛਿੰਟਾ, ਬਿੰਟਾ, ਚਿੰਟਾ ਸਭ ਚੱਕ ਲਿਆਵਾਂਗੇ, ਡਰੱਗ ਕੇਸ ਸਾਰੇ ਨੱਕੀ ਕਰ ਦਿਆਂਗੇ, ਕ੍ਰੈਸ਼ਰ, ਰੇਤਾਂ, ਕੇਬਲ ਮਾਫੀਆ, ਇਹ ਉਹ। ਦੋ ਹਜ਼ਾਰ ਸਤਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣ ਗਈ। ਮੈਂ ਕਹਿੰਦਾ ਇਹਨਾਂ ਦਾ ਕਾਰੋਬਾਰ ਵੱਧ ਗਿਆ ਉਸ ਤੋਂ ਦੌਰਾਨ। ਇਹਨਾਂ ਦਾ ਕਾਰੋਬਾਰ ਉਸ ਦੌਰਾਨ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਦੌਰਾਨ ਸਗੋਂ ਵਧਿਆ। ਕੋਈ ਰੇਤਾਂ 'ਤੇ ਜਾਂਚ ਨਹੀਂ ਹੋਈ, ਆਹੀ ਮੈਨੂੰ ਲੱਗਦਾ ਸੁਨੀਲ ਜਾਖੜ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਸੀਗੇ, ਜਲੰਧਰ ਪ੍ਰੈਸ ਕਾਨਫਰੰਸ ਕਰਕੇ ਗਏ ਕਿ ਗਿਆਰਾਂ ਹਜ਼ਾਰ ਕਰੋੜ ਦੀ ਰੇਤਾਂ ਖਾ ਗਏ। ਇੱਕ ਇੱਕ ਐਫ ਆਈ ਆਰ ਨਹੀਂ ਹੋਈ, ਇੱਕ F I R. F I R captain ਨੇ ਕਿੰਨੇ ਤੇ ਦਿੱਤੀ? ਸਗੋਂ ਉਲਟਾ ਚੰਨੀ ਦੇ ਬੰਦਿਆਂ ਦੇ ਦੇ ਦਿੱਤੀ, ਜਿਹ 'ਚ ਬਾਅਦ 'ਚ ਚੰਨੀ ਦੇ ਈ ਡੀ ਦੀ ਰੇਡ ਹੋਈ, ਉਹਦੇ ਵਿੱਚ ਘਸੀਟਾ ਲਾ ਕੇ ਤੇ ਇਹਦੇ ਰਿਸ਼ਤੇਦਾਰਾਂ ਤੇ ਦੇ ਦਿੱਤੀ। ਕਿਸੇ ਅਕਾਲੀ ਦਲ ਦੇ ਖਿਲਾਫ ਐਫ ਆਈ ਆਰ ਨਹੀਂ ਹੋਈ, ਕਿਸੇ ਲੀਡਰ ਤੇ, ਕਿਸੇ ਮਤਲਬ ਜਿਹੜਾ ਵਾ ਹੋਰ ਕੇਬਲ ਤੇ ਕੋਈ ਐਫ ਆਈ ਆਰ ਨਹੀਂ ਹੋਈ, ਕੋਈ ਬਜਰੀ ਦੀ ਐਫ ਆਈ ਆਰ ਨਹੀਂ ਕਿਸੇ ਤੇ ਕੀਤੀ ਗਈ ਇਹਨਾਂ ਤੇ, ਕੋਈ ਬੱਸ ਬੱਸਾਂ ਦੀ ਕੋਈ ਐਫ ਆਈ ਆਰ ਨਹੀਂ, ਉੱਦਾਂ ਹੀ ਬੱਸਾਂ ਦੌੜਦੀਆਂ ਰਹੀਆਂ। ਔਰ ਮੈਂ ਤਾਂ ਇਸ ਗੱਲ ਤੋਂ ਹੈਰਾਨ ਹਾਂ ਕਿ ਉਸ ਦੌਰਾਨ ਵੀ ਕਾਰੋਬਾਰ ਵਧੇ, ਉਸ ਤੋਂ ਬਾਅਦ ਸਰਕਾਰ ਪਲਟ ਗਈ, ਅੱਜ ਵੀ ਉੱਦਾਂ ਹੀ ਕਾਰੋਬਾਰ ਚੱਲੀ ਜਾ ਰਹੇ ਆ, ਅੱਜ ਵੀ ਉਵੇਂ ਹੀ ਚੱਲੀ ਜਾ ਰਹੇ ਆ। ਅੱਜ ਵੀ ਪਰਦੇ ਦੇ ਪਿੱਛੇ ਜਾ ਕੇ ਤੁਸੀਂ ਦੇਖੋ, ਉਹੀ ਟੀਮ ਰੇਤਾਂ ਦੀ ਕੰਮ ਕਰ ਰਹੀ ਹੈ ਜਿਹੜੀ ਦੋ ਹਜ਼ਾਰ ਸਤਾਰਾਂ 'ਚ ਕਰ ਰਹੀ ਸੀ। ਉਹੀ ਲੋਕ ਅੱਜ ਵੀ ਪਰਦੇ ਦੇ ਪਿੱਛੇ ਬਹਿ ਕੇ ਨੋਟਾਂ ਵਾਲੀਆਂ ਮਸ਼ੀਨਾਂ 'ਚ ਨੋਟ ਗਿਣ ਰਹੇ ਨੇ ਸਵੇਰ ਤੋਂ ਸ਼ਾਮ ਤੱਕ, ਜਿਹੜੇ ਦੋ ਹਜ਼ਾਰ ਸਤਾਰਾਂ 'ਚ ਗਿਣਦੇ ਸੀ। ਤੇ ਲੋਕੀ ਇੱਥੇ ਕੀ ਇਨਸਾਫ ਭਾਲਣਗੇ? ਅੱਜ ਵੀ ਉੱਦਾਂ ਹੀ ਮਾਈਨਿੰਗ ਦਾ ਰੌਲਾ ਹੈਗਾ, ਅੱਜ ਵੀ ਉੱਦਾਂ ਹੀ ਕੇਬਲ ਚੱਲ ਰਹੀ ਹੈ, ਅੱਜ ਵੀ ਉੱਦਾਂ ਹੀ ਬੱਸਾਂ ਚੱਲ ਰਹੀਆਂ, ਕੋਈ ਫਰਕ ਨਹੀਂ ਪਿਆ।
ਇਹ ਸਿਚੁਏਸ਼ਨ ਹੈ ਫਿਲਹਾਲ। ਆਉਂਦਾ ਸਮਾਂ bikram singh majithia ਜਾਂ ਮਜੀਠੀਆ ਪਰਿਵਾਰ ਦੇ ਭਵਿੱਖ ਵਾਸਤੇ ਕੀ ਲੈ ਕੇ ਆਉਂਦਾ, ਦੱਸਦੇ ਰਵਾਂਗੇ। ਉਦੋਂ ਤੱਕ ਬਣੇ ਰਹੋ Oneindia Punjabi ਤੇ।